ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਵਲੌਗ ਵਿੱਚ ਤੁਹਾਡਾ welcome ਹੈ। ਅੱਜ ਆਪਾਂ ਘੁੰਮਣ ਆਏ ਹੋਏ ਹਾਂ ਵੈਨਿਸ ਸ਼ਹਿਰ, ਪਾਣੀ ਵਾਲਾ ਸ਼ਹਿਰ। ਇੰਗਲਿਸ਼ ਵਿੱਚ ਇਹਨੂੰ ਕਹਿ ਦਿੰਦੇ ਆ ਵੈਨਿਸ ਤੇ ਇਟਾਲੀਅਨ 'ਚ ਵਨੇਸੀਆ ਕਹਿ ਦਿੰਦੇ ਆ। ਤੇ ਬਹੁਤ ਸੋਹਣੀ ਥਾਂ ਹੈ, ਲੱਖਾਂ ਲੋਕਾਂ ਦਾ ਸੁਪਨਾ ਹੈ ਸ਼ਹਿਰ ਨੂੰ ਦੇਖਣਾ। ਤੇ ਅੱਜ ਤੁਹਾਨੂੰ ਇਹ ਸ਼ਹਿਰ ਦਿਖਾਵਾਂਗੇ ਆਪਾਂ ਸਾਰਾ, ਵੈਨਿਸ ਸ਼ਹਿਰ, ਜਿਹੜਾ ਪਾਣੀ ਦੇ ਉੱਪਰ ਤੈਰਦਾ। ਤੇ ਇੱਧਰ ਛੋਟੇ ਛੋਟੇ ਆਈਲੈਂਡ ਨੂੰ ਦੂਜੇ ਆਈਲੈਂਡ ਨਾਲ ਜੋੜਨ ਵਾਸਤੇ ਛੋਟੇ ਛੋਟੇ ਪੁਲ ਬਣਾਏ ਹੋਏ ਆ, ਵਿੱਚ ਕਿਸ਼ਤੀਆਂ ਚੱਲਦੀਆਂ। ਜਿਹੜੀਆਂ ਕਿਸ਼ਤੀਆਂ ਇਹ ਟੈਕਸੀ ਦਾ ਕੰਮ ਕਰਦੀਆਂ ਇੱਥੇ, ਕਿਉਂਕਿ ਇਹ ਸਾਈਡ ਬੱਸਾਂ ਵਗੈਰਾ ਟਰਾਂਸਪੋਰਟ ਨਹੀਂ ਚੱਲਦੀ, ਜਾਂ ਪੈਦਲ ਜਾਂ ਤੁਹਾਨੂੰ ਕਿਸ਼ਤੀ ਦੇ ਵਿੱਚ ਘੁੰਮਣਾ ਪੈਣਾ। ਜਿਹੜੇ ਤੁਸੀਂ ਆਹ ਦੇਖ ਰਹੇ ਆ ਬੋਟ ਵਗੈਰਾ, ਛੋਟੇ ਛੋਟੇ ਕਿਸ਼ਤੀਆਂ, ਇਹ ਸਾਰੀਆਂ ਟੈਕਸੀਆਂ। ਜਿੱਦਾਂ ਉਹ ਲਿਖਿਆ ਹੋਇਆ ਟੈਕਸੀ 200 ਨੰਬਰ ਉਹਦਾ। ਉਰੇ ਬਾਰੀ ਸਿਰ ਬਾਰੀ ਆਉਂਦੀ ਹੈ, ਜਿੱਕਣਾ ਹੁਣ ਪਹਿਲਾਂ ਉਹ ਟੈਕਸੀ ਲੈ ਕੇ ਜਾਊਗੀ, ਫਿਰ ਅਗਲੀ ਟੈਕਸੀ ਲੱਗੂਗੀ। ਐਦਾਂ ਇਹਨਾਂ ਦਾ ਉਹ ਆ ਕਾਰੋਬਾਰ ਜਿਹਾ। ਤੇ ਅੱਜ ਆਪਣੇ ਨਾਲ ਆਏ ਹੋਏ ਆ ਬਾਠ ਸਾਹਿਬ। ਹਾਂ, ਇਹ ਵੀ ਕਹਿੰਦਾ ਮੈਂ ਵੈਨਿਸ ਘੁੰਮਣਾ। ਤੇ ਨਾਲ ਜੋਬਨ ਆ, ਰਸਮ ਆ ਤੇ ਇੱਧਰ ਅਮਨਦੀਪ ਆ। ਸਾਰੀ ਫੈਮਿਲੀ ਆਈ ਹੋਈ ਆ। ਰਸਮ, ਚੁੱਪ ਕਰ ਜਾ। ਮਾਮੇ ਦੀ ਉਂਗਲ ਫੜ ਲੈ ਆਪਣੇ ਦੀ, ਮਾਮੇ ਦੀ ਉਂਗਲ ਫੜ ਲੈ, ਉਹਨੂੰ ਛੱਡਣੀ ਨਹੀਂ। ਇਸ ਟਾਈਮ ਆਪਣੇ ਪਿੱਛੇ ਜਿਹੜਾ ਤੁਸੀਂ ਦੇਖ, ਇਹ ਹੈਗਾ ਇੱਥੇ ਦਾ ਰੇਲਵੇ ਸਟੇਸ਼ਨ। ਜਿਹੜਾ ਵੈਨਿਸ ਸ਼ਹਿਰ ਹੈ ਨਾ, ਸਭ ਤੋਂ ਸੌਖਾ ਘੁੰਮਣਾ ਹੈ ਇਟਲੀ ਦੇ ਵਿੱਚ, ਕਿਉਂਕਿ ਜਿਹੜਾ ਰੇਲਵੇ ਸਟੇਸ਼ਨ ਆ, ਉਹ ਬਿਲਕੁਲ ਆਹ ਸਾਹਮਣੇ ਰੇਲਵੇ ਸਟੇਸ਼ਨ ਹੈ ਤੇ ਇੱਧਰ ਪਾਣੀ ਵਾਲਾ ਸ਼ਹਿਰ ਸ਼ੁਰੂ ਹੋ ਜਾਂਦਾ। ਇਹ ਰੇਲਵੇ ਸਟੇਸ਼ਨ ਸਾਂਤਾ ਲੂਚੀਆ ਰੇਲਵੇ ਸਟੇਸ਼ਨ ਦਾ ਨਾਮ ਹੈ। ਦੋ ਰੇਲਵੇ ਸਟੇਸ਼ਨ ਇੱਥੇ, ਇੱਕ ਮੇਸਤਰੇ ਹੈ, ਇੱਕ ਇਹ ਵਾਲਾ। ਤੁਸੀਂ ਜਿਹੜਾ ਆਖਰੀ ਆ, ਉਹਦੇ ਵਿੱਚ ਉਤਰਨਾ ਆ ਕੇ, ਤੇ ਆਉਂਦੀ ਸਾਰ ਫਿਰ ਤੁਹਾਨੂੰ ਆਹ ਵਿਊ ਦੇਖਣ ਨੂੰ ਮਿਲੂਗਾ ਇੱਥੇ। ਬੜੀ ਘੈਂਟ ਗੱਲਬਾਤ ਆ। ਲੋ ਜੀ, ਜਿਹੜੀ ਸਰਕਾਰੀ ਟਰਾਂਸਪੋਰਟ ਆ, ਉਹ ਇੱਥੋਂ ਚੱਲਦੀ ਆ, ਉਹਦੀ ਬਲੀਅਤ ਤੋਂ ਥੋੜ੍ਹੀ ਸਸਤੀ ਆ। ਬੱਚਿਆਂ ਨੇ ਰੌਲਾ ਪਾਇਆ ਪਿਆ ਤੇ ਬਰਗਰ ਖਾਣ, ਤੇ ਹੁਣ ਬਰਗਰ ਕਿੰਗ ਤੇ ਰੁਕੇ ਆ, ਇੱਥੇ ਖਾ ਪੀ ਕੇ ਫਿਰ ਕਰਦੇ ਆ ਅਗਲਾ ਸਫ਼ਰ ਸ਼ੁਰੂ। ਡੋਲ੍ਹ ਨਾ ਦੇਈਂ ਪੁੱਤ, ਹੱਥ ਨਾ ਮਾਰ ਲਈਂ। ਹਾਂ। ਲੋ ਜੀ, ਇਸ ਟਾਈਮ ਆਪਾਂ ਘੁੰਮ ਰਹੇ ਹਾਂ ਵੈਨਿਸ ਸ਼ਹਿਰ ਦੀਆਂ ਗਲੀਆਂ ਦੇ ਵਿੱਚ। ਸੋ ਦੱਸਿਆ ਜਾਂਦਾ ਵੀ ਇਹ ਹੈਗੇ ਆ 100 ਪਲੱਸ ਆਈਲੈਂਡ ਆ, ਜਿਹੜੇ ਇੱਕ ਦੂਏ ਨਾਲ ਕਨੈਕਟ ਹੋਏ ਵੇ ਆ ਤੇ ਉਹਦੇ ਵਿੱਚ ਪਾਣੀ ਚੱਲਦਾ। ਪਹਿਲਾਂ ਕਹਿੰਦੇ ਸਮੁੰਦਰ ਦਾ ਪਾਣੀ ਬਹੁਤ ਜ਼ਿਆਦਾ ਸੀ, ਹੁਣ ਹੌਲੀ ਹੌਲੀ ਘਟਦਾ ਘਟਦਾ ਪਿੱਛੇ ਜਾਈ ਜਾਂਦਾ। ਪਰ ਜਦੋਂ ਬਾਰਿਸ਼ ਹੁੰਦੀ ਹੈ ਤਾਂ ਗਲੀਆਂ ਦੇ ਵਿੱਚ ਵੀ ਪਾਣੀ ਵੜ ਜਾਂਦਾ ਕਹਿੰਦੇ ਕਈ ਵਾਰ। ਹੁਣ ਆਪਾਂ ਜਾ ਰਹੇ ਹਾਂ ਪਿਆਸਾ ਸਨ ਮਾਰਕੋ ਆ, ਉਹ ਜਾਣੀ ਕਿ ਉਹ ਚੀਜ਼ ਦੇਖਣੀ, ਉੱਥੇ ਚਰਚ ਆ ਬਹੁਤ ਸੋਹਣੀ ਇੱਕ, ਤੇ ਉੱਥੇ ਆਲਾ ਦੁਆਲਾ ਬਹੁਤ ਸੋਹਣਾ। ਹੁਣ ਆਪਾਂ ਉੱਧਰ ਨੂੰ ਵਧੀ ਜਾ ਰਹੇ ਹਾਂ ਤੇ ਇਹਨਾਂ ਗਲੀਆਂ ਦੇ ਵਿੱਚ ਨੂੰ ਹੁੰਦੇ ਹੋਏ। ਕਾਰਨੇਵਾਲ ਪੂਰੀ ਦੁਨੀਆ 'ਚ ਮਸ਼ਹੂਰ ਆ ਵੈਨਿਸ ਦਾ ਕਾਰਨੇਵਾਲ। ਜੇ ਕਦੇ ਕੋਈ ਤੁਹਾਡੇ ਕੋਲ ਟਾਈਮ ਲੱਗੇ ਨਾ, ਕਾਰਨੇਵਾਲੇ ਤੇ ਵੈਨਿਸ ਆ ਕੇ ਜਾਇਓ, ਤੁਸੀਂ ਕਦੇ ਭੁੱਲੋਗੇ ਨਹੀਂ। ਲੋ ਜੀ, ਜਿੱਕਣਾ ਹੁਣ ਇੱਕ ਆਹ ਇੱਧਰ ਆਈਲੈਂਡ ਆ, ਇੱਕ ਆਪਾਂ ਜਿੱਥੇ ਖੜੇ ਆ, ਇੱਕ ਦੂਜੀ ਸਾਈਡ ਆਈਲੈਂਡ ਆ। ਇੱਕ ਨਹੀਂ ਉਹ ਗਾਹਾਂ ਪੁਲ ਲੱਗਿਆ, ਉਹ ਕਨੈਕਟ ਕਰਦਾ ਇੱਕ ਦੂਜੇ ਨਾਲ। ਇਹ ਖੂਬਸੂਰਤੀ ਹੈ ਸ਼ਹਿਰ ਦੀ। ਇਹਨਾਂ ਗਲੀਆਂ ਦੇ ਵਿੱਚ ਚੱਲਦੀਆਂ ਕਿਸ਼ਤੀਆਂ, ਜਿੱਕਣਾ ਉਹ ਘਰ ਵਾਲਿਆਂ ਦੀ ਕਿਸ਼ਤੀ ਆ, ਉਹ ਸਮਝ ਲਓ ਜਿਹੜੇ ਕਿਸ਼ਤੀਆਂ ਖੜੀਆਂ, ਉਹ ਘਰ ਵਾਲਿਆਂ ਦੀਆਂ ਉਹ ਗੱਡੀਆਂ ਬਸ। ਉਹਨਾਂ ਨੇ ਜਦੋਂ ਬਾਹਰ ਨਿਕਲਣਾ ਸ਼ਹਿਰ ਤੋਂ, ਤਾਂ ਉਹਨਾਂ ਨੂੰ ਉਹ ਬੋਟ ਲੈਣੀ ਪੈਣੀ ਆ। ਤੇ ਆਹ ਦੇਖੋ ਸਾਹਮਣੇ ਤੁਹਾਡੇ ਲੰਘ ਰਹੀ ਬੋਟ, ਐਦਾਂ ਨਿਕਲਦੀਆਂ ਐਦਾਂ ਗਲੀਆਂ ਦੇ ਵਿੱਚ, ਸਮਝ ਲਓ ਗੱਡੀਆਂ ਚੱਲ ਰਹੀਆਂ ਇਹ ਰੋਡ ਦੇ ਉੱਤੇ। ਜਿਹੜਾ ਪਾਣੀ ਆ ਉਹ ਰੋਡ ਆ, ਤੇ ਜਿਹੜੀ ਉੱਪਰ ਬੋਟ ਆ ਉਹ ਸਮਝ ਲਓ ਵੀ ਆਵਾਜਾਈ ਦਾ ਸਾਧਨ ਆ। ਐਦਾਂ ਦੀ ਖੂਬਸੂਰਤੀ ਆ ਸ਼ਹਿਰ ਦੀ। ਅੱਗੇ ਹੋਰ ਬਹੁਤ ਕੁਛ ਆ, ਉਹ ਦੇਖਦੇ ਆਪਾਂ।
ਕਿਹੜਾ ਆ ਪਾਣੀ? ਹਾਂਜੀ। ਹਾਂ ਪੁੱਤ, ਮਾਰਿਆ ਸਮੁੰਦਰ ਦਾ ਪਾਣੀ ਸਾਰਾ ਇਹ। ਹਾਂ ਪੁੱਤ, ਇਹਦੇ ਵਿੱਚ ਆਈਲੈਂਡ ਬਣੇ ਹੋਏ ਆ। ਹੈਂ, ਸ਼ਿਪ ਤੇ ਪੁੱਤ ਗਾਹਾਂ ਜਾ ਕੇ ਚੜ੍ਹੂੰਗੇ ਆਪਾਂ। ਕਿਹੜੀ ਤੇ? ਓਕੇ। ਜਿਹੜੇ ਪਿੱਛੇ ਉਹ ਬੈਠੇ ਆ ਨਾ, ਉਹ ਕਿਸ਼ਤੀਆਂ ਵਾਲੇ, ਉਹ 30 ਮਿੰਟ ਦੇ 90 ਯੂਰੋ ਲੈਂਦੇ ਆ, 90, 110, 50 ਮਿੰਟ ਦੇ 110, ਐਦਾਂ ਕੁਛ ਆ। ਯਾਨੀ ਕਿ ਪ੍ਰਾਈਸ ਵਾਹਵਾ ਹਾਈ ਉਹਨਾਂ ਦਾ। ਲੋ ਜੀ, ਆਹ ਕੋਈ ਚੀਜ਼ ਨਹੀਂ ਹੈਗੀ, ਇਹ ਹੈਗਾ ਖੂਹ। ਜਦੋਂ ਪੁਰਾਣੇ ਟਾਈਮਾਂ ਦੇ ਵਿੱਚ ਲੋਕ ਆਪਣੀ ਜਾਨ ਬਚਾਉਣ ਦੇ ਲਈ, ਜਿਹੜੇ ਉਸ ਸਮੇਂ ਦੇ ਜ਼ਾਲਮ ਲੋਕ ਤੇ ਉਹਨਾਂ ਤੋਂ ਬਚਣ ਦੇ ਲਈ ਲੋਕ ਇਹਨਾਂ ਆਈਲੈਂਡਾਂ ਦੇ ਉੱਤੇ ਆ ਕੇ ਰਹਿਣ ਲੱਗੇ ਸੀ। ਤਾਂ ਉਰੇ ਰਹਿਣਾ ਸੀ ਤਾਂ ਸਮੁੰਦਰ ਵਾਲਾ ਪਾਣੀ ਤਾਂ ਪੀ ਨਹੀਂ ਸੀ ਸਕਦੇ, ਤਾਂ ਉਹਨਾਂ ਨੇ ਫਿਰ ਇੱਥੇ ਖੂਹ ਪੱਟ ਕੇ ਪਾਣੀ ਕੱਢਿਆ ਸੀ ਤੇ ਉਹਨੂੰ ਪਾਣੀ ਨੂੰ ਪੀਤਾ ਸੀ। ਇਹੋ ਜਿਹੇ ਖੂਹ ਤੁਹਾਨੂੰ ਇੱਥੇ ਲਗਭਗ ਬਹੁਤ ਦੇਖਣ ਨੂੰ ਮਿਲ ਜਾਣਗੇ। ਲਗਭਗ ਹਰੇਕ ਆਈਲੈਂਡ ਤੇ ਇੱਦਾਂ ਦੇ ਖੂਹ ਦੇਖਣ ਨੂੰ ਮਿਲਣਗੇ। ਜਿਹੜਾ ਤੁਸੀਂ ਮੇਰੇ ਸਾਹਮਣੇ ਦੇਖ ਰਹੇ, ਇਹ ਹੈਗਾ ਮੇਨ ਹਾਈਵੇ ਸਮਝ ਲਓ। ਜਿਹੜੀਆਂ ਛੋਟੀਆਂ ਗਲੀਆਂ ਹੈਗੀਆਂ, ਉਹ ਨਾਰਮਲ ਸੜਕਾਂ ਜਿਹੜੀਆਂ ਪਿੰਡਾਂ ਨੂੰ ਜਾਂਦੀਆਂ, ਇਹ ਵੱਡਾ ਹਾਈਵੇ ਹੈ, ਉਹ ਚੀਜ਼ ਆ ਇਹ। ਕਮਾਲ ਆ ਯਾਰ, ਇੱਥੇ ਆਵਾਜਾਈ ਵੀ ਜ਼ਿਆਦਾ। ਲੋ ਜੀ, ਇਹ ਤਾਂ ਆਪਣੇ ਪਿੰਡਾਂ ਦੀਆਂ ਗਲੀਆਂ ਨਹੀਂ ਤੀ ਹੁੰਦੀਆਂ, ਉੱਦਾਂ ਦੀ ਗਲੀ ਜੀ, ਬਿਲਕੁਲ ਉੱਦਾਂ ਦੀ ਫੀਲਿੰਗ ਆਉਂਦੀ ਹੈ। ਆਪਣੇ ਪਿੰਡਾਂ ਦੇ ਵਿੱਚ ਇੱਦਾਂ ਦੀਆਂ ਗਲੀਆਂ ਹੁੰਦੀਆਂ। ਉਰੇ ਰਸ਼ ਤਾਂ ਵੀ ਆ ਬਾਈ, ਉਰੇ ਬੱਸ ਸਟਾਪ ਹੈ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਬੱਸ ਉੱਥੇ ਰੁਕਦੀ ਹੈ, ਉੱਥੇ ਪੈਸੇਂਜਰਾਂ ਨੂੰ ਚੱਕਦੀ ਹੈ ਤੇ ਲਾਹੁੰਦੀ ਹੈ। ਐਦਾਂ ਦੇ ਉਰੇ ਬੱਸ ਸਟਾਪ ਆ ਸਮਝ ਲਓ। ਜਿਹੜੀਆਂ ਵੱਡੀਆਂ ਕਿਸ਼ਤੀਆਂ ਇੱਕ ਤਰ੍ਹਾਂ ਦੀਆਂ ਬੱਸ ਦਾ ਕੰਮ ਕਰਦੀਆਂ ਇੱਥੇ। ਤੇ ਆਹ ਲੱਕੜ ਦਾ ਪੁਲ ਆ, ਲੱਖਾਂ ਹੀ ਲੋਕਾਂ ਨੂੰ ਇੱਧਰ ਤੋਂ ਉੱਧਰ ਪਹੁੰਚਾਉਣ ਦਾ ਕੰਮ ਇਹਦੇ ਜੁੰਮੇ ਆਇਆ ਹੋਇਆ। ਲੋ ਜੀ, ਤੁਸੀਂ ਆਹ ਇਕੱਠ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਸ਼ਹਿਰ ਕਿੰਨਾ ਕੁ ਮਸ਼ਹੂਰ ਹੈ ਦੁਨੀਆ ਭਰ ਦੇ ਵਿੱਚ। ਉਰੇ ਕਹਿੰਦੇ ਵੀ ਹਰ ਰੋਜ਼ ਇੱਕਣ ਹੀ ਰਹਿੰਦਾ ਇਕੱਠ। ਜਿਉਂ ਜਿਉਂ ਕਾਰਨੇਵਾਲੇ ਨੇੜੇ ਆਈ ਜਾਣਾ, ਇਹ ਇਕੱਠ ਹੋਰ ਵੀ ਵੱਧ ਜਾਣਾ। ਉੱਧਰ ਸਾਡੇ ਬਾਠ ਸਾਹਿਬ ਨੂੰ ਠੰਡ ਲੱਗ ਗਈ ਥੋੜ੍ਹੀ ਥੋੜ੍ਹੀ, ਕਿਉਂਕਿ ਵੀ ਠੰਡ ਹੈ ਉਹ ਬਹੁਤ ਅੱਜ। ਹੱਥ ਸੁੰਨ ਹੁੰਦੇ ਆ ਮੇਰੇ ਵੀ, ਕਿਉਂਕਿ ਕੈਮਰਾ ਫੜਦੇ ਨਾ ਜਦੋਂ ਫੋਟੋ ਫੋਟੋ ਖਿੱਚਦੇ ਆ, ਤਾਂ ਹੱਥ ਸੁੰਨ ਹੁੰਦੇ ਆ। ਤੇ ਹੁਣ ਇਸ ਟਾਈਮ ਅਸੀਂ ਪੀਣ ਲੱਗੇ ਆ ਕਾਫੇ। ਚੈੱਕ, ਬਣ ਗਈ ਚਾਹ। ਤਾਂ ਕਰਕੇ ਠੰਡ ਲੱਗਦੀ ਹੈ ਉੱਥੇ, ਉਰੇ ਨਹੀਂ, ਅੰਦਰ ਨਹੀਂ ਲੱਗਦੀ ਹੈਗੀ, ਬਾਹਰ ਬਾਹਰ ਜ਼ਿਆਦਾ ਠੰਡ ਆ ਜੀ। ਲੋ ਜੀ, ਅੱਜ 1 ਜਨਵਰੀ ਹੋਣ ਕਰਕੇ ਨਾ ਇਟਲੀ ਦੇ ਵਿੱਚ ਪੂਰੇ ਛੁੱਟੀ ਆ, ਇਸ ਕਰਕੇ ਨਾ ਉਰੇ ਅੱਧਾ ਬਾਜ਼ਾਰ ਆ ਜਿਹੜਾ ਉਹ ਬੰਦ ਪਿਆ, ਅੱਧੀਆਂ ਦੁਕਾਨਾਂ ਬੰਦ ਆ, ਅੱਧੀਆਂ ਖੁੱਲ੍ਹੀਆਂ ਉਰੇ। ਲੋ ਜੀ, ਇਹ ਜੰਕਸ਼ਨ ਰੇਲਾਂ ਦਾ, ਇੱਕ ਆਵੇ ਇੱਕ ਜਾਵੇ। ਹੈਂ, ਇੱਥੇ ਨਾ ਰੇਲਾਂ ਨਾ ਗੱਡੀਆਂ, ਇੱਥੇ ਸਿਰਫ ਇਹਨਾਂ ਦਾ ਦਬਦਬਾ ਬਾਈ, ਇਹਨਾਂ ਬਿਨਾਂ ਇੱਥੇ ਕਾਸੇ ਜੋਗੇ ਨਹੀਂ। ਹਾਂ ਪੁੱਤ, ਬੈਠਦੇ ਆ ਪੁੱਤ, ਬੈਠਦੇ ਆ। ਚਲੋ। ਲੋ ਜੀ, ਪਿਆਸਾ ਸਨ ਮਾਰਕੋ ਤੇ ਉਹ ਜਿਹੜੀ ਚਰਚ ਆਪਾਂ ਦੇਖਣ ਆਏ ਸੀ, ਉਹ ਬਿਲਕੁਲ ਇਸ ਟਾਈਮ ਆਪਣੇ ਸਾਹਮਣੇ ਆ। ਇੱਥੇ ਖੁੱਲ੍ਹਾ ਜਿਹਾ ਪਿਆਸਾ ਇਹ, ਬਹੁਤ ਸੋਹਣੀ ਥਾਂ ਹੈ। ਇੱਥੇ ਨਵਾਂ ਸਾਲ ਵੀ ਮਨਾਇਆ ਜਾਂਦਾ ਬੜੀ ਧੂਮ-ਧਾਮ ਨਾਲ। ਬਾਈ, ਜਿਹੜੇ ਤੁਸੀਂ ਮੂਹਰੇ ਆ ਦੇਖ ਰਹੇ ਆ ਮਿਊਜ਼ੀਅਮ ਜਾਂ ਚਰਚ ਕੀ ਹੈ, ਕਿਹਾ ਜਾਂਦਾ ਵੀ ਇਹਦੇ ਵਿੱਚ 8000 ਸਕੁਏਅਰ ਮੀਟਰ ਸੋਨਾ ਲੱਗਿਆ ਹੋਇਆ ਇਹਦੇ ਛੱਤਾਂ ਨੂੰ, ਅੰਦਰਲੀ ਸਾਈਡ ਸੋਨੇ ਦੀਆਂ ਬਾਹਰ ਵੀ ਲੱਗੀਆਂ ਹੋਈਆਂ, ਅੰਦਰ ਟਿਕਟ ਆ ਬਾਈ 25 ਯੂਰੋ, ਪਤਾ ਨਹੀਂ 20 ਯੂਰੋ ਟਿਕਟ ਹੈ ਇਹਦੀ। ਜਾਣੀ ਕਿ ਸੋਨੇ ਦਾ ਮੰਦਿਰ ਵੀ ਕਹਿੰਦੇ ਨੇ ਇਹਨੂੰ ਵੀ, ਸੋਨੇ ਦੀ ਚਰਚ ਆ ਇੱਕ ਤਰ੍ਹਾਂ ਦੀ। ਇਹ ਜਾਣੀ ਕਿ ਲੋਕਾਂ ਨੇ ਬਣਾਈ ਹੋਈ ਕਹਾਵਤ ਆ। ਇਹਨੂੰ ਦੇਖਣ ਲਈ ਲੋਕ ਬਹੁਤ ਲੰਬੀ ਲੰਬੀ ਲਾਈਨਾਂ ਵਿੱਚ ਖੜ੍ਹੇ ਆ ਜੀ। ਇਸ ਟਾਈਮ ਆਪਾਂ ਖੜ੍ਹੇ ਆ ਪਿਆਸਾ ਸਨ ਮਾਰਕੋ ਦੇ ਵਿੱਚ, ਥੋੜ੍ਹਾ ਜਿਹਾ ਤੋਂ ਇੱਧਰ ਨੂੰ ਆ ਗਏ। ਤੇ ਇਹ ਜਾਣੀ ਕਿ ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ 100 ਤੋਂ ਪਲੱਸ, 110, 120 ਵੀ ਹੋ ਸਕਦਾ ਆਈਲੈਂਡ ਆ। ਉਹਨਾਂ ਦੇ ਵਿੱਚੋਂ ਅਸੀਂ ਘੱਟੋ ਘੱਟ 70-80 ਆਈਲੈਂਡ ਦੇ ਵਿੱਚ ਘੁੰਮੇ ਆਏ, ਸਮਝ ਲਓ ਇੱਕ ਤਰ੍ਹਾਂ ਦਾ। ਜਦੋਂ ਇੱਕ ਪੁਲ ਤੋਂ ਦੂਜੇ ਪੁਲ ਤੇ ਜਾਂਦੇ ਹਾਂ, ਸਮਝ ਲਓ ਆਪਾਂ ਦੂਜੇ ਆਈਲੈਂਡ ਤੇ ਆ ਜਾਂਦੇ ਹਾਂ। ਤੇ ਉਹ ਇੱਥੇ ਜਿਹੜਾ ਸਾਹਮਣੇ ਇੱਕ ਉਹ ਵੀ ਇੱਕ ਵੱਖਰਾ ਆਈਲੈਂਡ ਆ ਤੇ ਉਹਦੇ ਵਿੱਚ ਚਰਚ ਆ, ਘੰਟਾ ਘਰ ਆ। ਤੇ ਇੱਥੇ ਆ ਕੇ ਸਮੁੰਦਰ ਥੋੜ੍ਹਾ ਖੁੱਲ੍ਹਾ ਖੁੱਲ੍ਹਾ ਜਿਹਾ ਆਪਾਂ ਨੂੰ ਮਾਹੌਲ ਮਿਲਦਾ ਇੱਥੇ ਆ ਕੇ। ਜਦੋਂ ਤੁਸੀਂ ਵੈਨਿਸ ਘੁੰਮਣ ਆਉਂਦਾ ਕੋਈ ਵੀ, ਤਾਂ ਆਹ ਜਗ੍ਹਾ ਮਿਸ ਨਹੀਂ ਕਰਨੇ ਵਾਲੀ ਹੈਗੀ। ਇਹ ਜਗ੍ਹਾ ਸਭ ਤੋਂ ਸਪੈਸ਼ਲ ਆ, ਦੇਖਣ ਵਾਲੀ ਹੈ। ਤੇ ਇੱਥੋਂ ਹੀ ਆਪਾਂ ਨੂੰ ਸਰਕਾਰੀ ਸ਼ਿਪ ਮਿਲ ਜਾਣਗੇ ਚੱਲਣ ਵਾਸਤੇ, ਜੇ ਆਪਾਂ ਨੇ ਵਾਪਸ ਸਟੇਸ਼ਨ ਵੱਲ ਜਾਣਾ, ਕਿਸੇ ਵੀ ਡਾਇਰੈਕਸ਼ਨ 'ਚ ਜਾਣਾ, ਇੱਥੋਂ ਆਪਾਂ ਨੂੰ ਸ਼ਿਪ ਮਿਲ ਜਾਣਗੇ। ਉਹ ਵੀ ਮੈਂ ਤੁਹਾਨੂੰ ਬਾਅਦ 'ਚ ਦੱਸਦਾ ਜਾ ਕੇ। ਤੇ ਕਮਾਲ ਦੀ ਜਗ੍ਹਾ ਇਹ, ਇੱਕ ਵਾਰ ਜ਼ਰੂਰ ਆ ਕੇ ਦੇਖ ਕੇ ਜਾਓ ਇੱਥੇ। ਰੰਗ ਬਰੰਗੇ ਲੋਕ ਰੰਗ ਬਰੰਗੀਆਂ ਕੰਟਰੀਆਂ ਤੋਂ ਇਸ ਰੰਗ ਬਰੰਗੇ ਦੇਸ਼ ਨੂੰ, ਸ਼ਹਿਰ ਨੂੰ ਦੇਖਣ ਪਹੁੰਚੇ ਹੋਏ ਆ। ਕਮਾਲ ਦਾ ਸ਼ਹਿਰ ਆ ਯਾਰ, ਜਿਹਨੇ ਵੀ ਬਣਾਇਆ ਕਮਾਲ ਦੀ ਗੱਲ ਲੱਗ ਰਹੀ ਆ, ਬਹੁਤ ਘੈਂਟ ਲੱਗ ਰਿਹਾ ਇੱਥੇ ਘੁੰਮਦੇ ਨੂੰ। ਤੇ ਆ ਬਾਈ ਆਪਾਂ ਨੂੰ, ਇਹ ਦਿੱਲੀ ਤੋਂ ਆ ਮੇਰਾ ਵੀਰ, ਹਾਂ, ਇਹ ਘੁੰਮਣ ਆਏ ਆ, ਇਹ ਵੀ ਸਪੈਸ਼ਲ ਫੋਟੋਗ੍ਰਾਫੀ ਕਰਦੇ ਆ। ਹਾਂਜੀ ਬਾਠ ਸਾਹਿਬ ਜੀ, ਕਿਵੇਂ ਲੱਗਿਆ ਤੁਹਾਨੂੰ ਘੁੰਮ ਕੇ ਵੈਨਿਸ?
ਵੈਨਿਸ ਇੱਕ ਨੰਬਰ।
ਇੱਕ ਨੰਬਰ ਚੀਜ਼ ਹੈ ਨਾ?
ਇੱਕ ਨੰਬਰ। ਜਿਹੜਾ ਨਹੀਂ ਕਦੇ ਆਇਆ, ਹਾਂ, ਆ ਕੇ ਇੱਕ ਵਾਰ ਦੇਖਣਾ ਜ਼ਰੂਰ ਚਾਹੀਦਾ ਉਹਨੂੰ।
ਹਾਂ, ਦੇਖਣ ਵਾਲੀ ਚੀਜ਼ ਹੈ।
ਦੇਖਣ ਵਾਲੀ ਚੀਜ਼ ਆ ਤੇ ਹਾਂ, ਕਦੇ ਮਿਸ ਨਾ ਕਰੋ ਜਦੋਂ ਇਟਲੀ ਆਓ।
ਆਪਣੀ ਲਾਈਫ ਦੇ ਵਿੱਚ, ਹੈ ਨਾ?
ਹਾਂ। ਇੱਕ ਵਾਰੀ ਜ਼ਰੂਰ ਆ ਕੇ ਜਾਓ।
ਜਿਹੜਾ ਵੀ ਮੇਰਾ ਵੀਰ ਇਟਲੀ 'ਚ ਆਇਆ ਵਾ ਨਾ, ਉਹਨੂੰ ਇੱਕ ਵਾਰ ਜ਼ਰੂਰ ਵੈਨਿਸ ਦੇਖਣਾ।
ਕੁਦਰਤ ਦਾ ਨਜ਼ਾਰਾ।
ਹਾਂ, ਤੇ ਜਿੱਕਣਾ ਬਣਾਇਆ ਹੋਇਆ ਹੈ ਨਾ ਸਾਰਾ ਕੁਝ ਆਲਾ ਦੁਆਲਾ।
ਬਾ ਕਮਾਲ ਚੀਜ਼ ਆ।
ਅੱਜ ਸਾਡਾ ਆਉਣ ਦਾ ਸਬੱਬ ਇਹ ਬੰਦੇ ਕਰਕੇ ਬਣਿਆ।
Thank you Bhai, thank you.
ਲੋ ਜੀ, ਆਪਣੀ ਬੱਸ ਆ ਗਈ ਆ। ਹਾਂ ਲੋ ਜੀ, ਹੁਣ ਇਹ ਬੱਸ ਵਿੱਚ ਬੈਠਣਾ ਆਪਾਂ ਨੇ ਤੇ ਵਿਊ ਦੇਖਦੇ ਜਾਵਾਂਗੇ। ਪਹਿਲਾਂ ਉਤਰਨਗੇ, ਫਿਰ ਆਪਾਂ ਬੈਠਦੇ ਹਾਂ।
Lo zaino, sì, tira via, no, prima tira via, dopo fuori. Lo zaino a mano.
ਹੋ ਗਿਆ ਬਾਬਾ, ਸਾਰਾ ਸ਼ਹਿਰ ਘੁੰਮਦਿਆਂ ਨੂੰ ਟਾਈਮ ਤਾਂ ਲੱਗ ਈ ਜਾਂਦਾ। ਤੇ ਜਿੱਥੇ ਅਸੀਂ ਸਵੇਰੇ ਤੁਰੇ ਸੀ, ਉਸ ਜਗ੍ਹਾ ਤੇ ਹੁਣ ਪਹੁੰਚ ਗਏ ਆਪਾਂ ਇੱਥੇ। ਤੇ ਆਲਮੋਸਟ ਸਾਰਾ ਘੁੰਮ ਲਿਆ, ਨਾਲ ਤੁਹਾਨੂੰ ਵੀ ਘੁਮਾਤਾ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤੇ ਅੱਜ ਦੇ ਵਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਹੁਣ ਇੱਥੋਂ ਆਪਾਂ ਨੇ ਗੱਡੀ ਚੱਕਣੀ ਹੈ ਤੇ ਵਾਪਸ ਘਰ ਨੂੰ ਜਾਣਾ। ਤੇ ਕੱਲ੍ਹ ਨੂੰ ਆਪਾਂ ਮਿਲਦੇ ਤੁਹਾਨੂੰ ਇੱਕ ਹੋਰ ਨਵੀਂ ਥਾਂ ਦੇ ਉੱਤੇ, ਬਹੁਤ ਸਪੈਸ਼ਲ ਥਾਂ ਹੈ। ਵੇਟ ਕਰਿਓ ਕੱਲ੍ਹ ਦੇ ਵਲੌਗ ਦੇ ਲਈ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
Bye bye.